ਕਿੰਤੀ ਬੰਦੇ ਆਏ ਆ ਕੱਲ ਕੁਝ ਪਤਾ ਲੱਗਾ ਪਨਾਮਾ ਤੋਂ ਆਏ ਆ ਉਹਨਾਂ ਦੀ ਗਿਣਤੀ ਦੀ ਵਿੱਚ 337 ਬੰਦੇ ਹੁਣ ਤੱਕ ਆਏ ਆ ਜਿਨ੍ਹਾਂ ਚ 131 ਬੰਦੇ ਆਪਣੇ ਸੀਗੇ ਪੰਜਾਬ ਦੇ ਤੇ ਪੰਜਾਬ ਦੇ ਜਿਹੜੇ ਬੰਦੇ ਆ ਸਾਡੇ ਠੀਕ ਠਾਕ ਆਪੋ ਆਪਣੇ ਘਰੀ ਜਿਹੜੇ ਪਹੁੰਚਿਆ ਉਹਦਾ ਅੱਗੇ ਵੀ ਆ ਰਹੇ ਅਸੀਂ ਆਪਣੇ ਮਹਿਕਮੇ ਵੱਲੋਂ ਜਿਹੜਾ ਇੱਕ ਲੈਟਰ ਵਿਦੇਸ਼ ਵਿਤਾਲੇ ਨੂੰ ਤੇ ਹੋਮ ਮਿਨਿਸਟਰੀ ਨੂੰ ਲਿਖੀ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਜਿਹੜੇ ਬੰਦੇ ਹੁਣ ਅਮਰੀਕਾ ਨੇ ਇਪਨਮਾ ਦੇ ਵਿੱਚ ਲਿਆ ਕੇ ਹੋਟਲਾਂ 'ਚ ਬੰਦ ਕੀਤੇ ਆ ਉਹਨਾਂ 'ਚ ਭਾਰਤੀ ਕਿੰਨੇ ਆ ਤੇ ਸਾਡੇ ਪੰਜਾਬੀ ਕਿੰਨੇ ਆ ਉਹਨਾਂ ਨੂੰ ਲਿਹਾਉਣ 'ਚ ਜੇ ਕੋਈ ਮਦਦ ਦੀ ਲੋੜ ਹੋਵੇ ਤੇ ਸਾਡੀ ਸਰਕਾਰ ਜਿਹੜੀ ਆ ਉਹ ਮਦਦ ਕਰਨ ਲਈ ਤਿਆਰ ਆ ਇਸ ਕਰਕੇ ਕਿਉਂਕਿ ਭਾਵੇਂ ਕੁਝ ਵੀ ਆ ਉਹ ਬੰਦੇ ਆਪਣੇ ਆ ਇੰਡੀਅਨ ਨੇ ਪੰਜਾਬੀ ਨੇ ਉਹਨਾਂ ਦੀ ਸਪੋਰਟ ਕਰਨੀ ਉਹਨਾਂ ਦੀ ਹੈਲਪ ਕਰਨੀ ਮਾਨਸਿਕ ਤੌਰ ਤੇ ਹੈਲਪ ਕਰਨੀ ਜਿਹੜੀ ਆ ਉਹ ਬੜੀ ਜ਼ਰੂਰੀ ਆ ਕਿਉਂਕਿ ਟ੍ਰੈਵਲ ਏਜੰਟਾਂ ਨੇ ਉਹਨਾਂ ਕੋਲ ਲੱਖਾਂ ਰੁਪਏ ਜਿਹੜੇ ਠੱਗਲੇ ਕਈ ਕੇਸਾਂ ਦੇ ਤੇ ਕਰੋੜਾਂ ਰੁਪਏ ਲੈ ਗਏ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਮਤਲਬ ਜਿਹੜਾ ਟ੍ਰੈਵਲ ਏਜੰਸੀਆਂ ਇਹ ਵੀ ਬੰਦ ਹੋਣ ਅਸੀਂ ਵੱਲੋਂ ਜਿਹੜਾ ਪਿਛਲੇ ਦਿਨੀ ਅਸੀਂ ਜਿਹੜੇ ਟ੍ਰੈਵਲ ਏਜੰਟਾਂ ਦੇ ਦਫ਼ਤਰ ਵਗੈਰਾ ਸਾਰਾ ਕੁਝ ਜਿਹੜਾ ਚੈੱਕ ਕੀਤਾ ਤੁਸੀਂ ਪੜਿਆ ਹੋਣਾ ਉਹ 1200 ਤੇ 74 ਜਿਹੜੇ ਉਹ ਅਸੀਂ ਚੈੱਕ ਜਿਹੜੇ ਕੀਤੇ ਆ ਉਹਦ ਅਸੀਂ ਮੱਲਾ ਜਿਹੜੇ ਲਾਇਸੈਂਸ ਜਿਹੜੇ ਕਿਦੇ ਲਾਇਸੈਂਸ ਵਾਲੇ ਜਿਹੜੇ ਸੀਗੇ ਉਹ 1100 ਤੇ 23 ਬੰਦਿਆਂ ਨੂੰ ਜਿਹੜਾ ਚੈੱਕ ਕੀਤਾ ਔਰ ਅਸੀਂ ਮੱਲਾ 24 ਐਫ ਆਰ ਜਿਹੜੀਆਂ ਦਰਜ ਕੀਤੀਆਂ ਔਰ 7 ਬੰਦੇ ਜਿਹੜੇ ਅਰੈਸਟ ਕੀਤੇ ਆ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਖਤ ਹੁਕਮ ਹੈ ਥੱਲੇ ਸਾਰੇ ਅਫਸਰਾਂ ਨੂੰ ਕਿ ਮੱਲਾ ਕੋਈ ਵੀ ਬੰਦਾ ਜਿਹੜਾ ਉਹ ਜਿਹੜੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਆ ਜਿਹੜਾ ਉਹਦੇ ਵਿੱਚ ਸ਼ਾਮਿਲ ਹੈ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਉਦਾਂ ਜਿਹੜਾ ਅਸੀਂ ਮਤਲਬ ਜਿਹੜਾ ਜਦੋਂ ਦੇ ਸਾਡੀ ਸਰਕਾਰ ਬਣੀ ਆ 22 ਤੋਂ ਲੈ ਕੇ ਹੁਣ ਤੱਕ ਮਤਲਬ ਸੀ 3200 ਤੋਂ 25 ਮਤਲਬ ਜਿਹੜੇ ਕੇਸ ਜਿਹੜੇ ਦਰਜ ਕੀਤੇ ਟਰੈਵਲ ਜੈਟਾਂ ਦੇ ਖਿਲਾਫ ਇੱਕ ਤੇ ਮੈਂ ਦਵਾਦਾ ਫੇਰ ਤੁਹਾਡੇ ਥੋਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਗੈਰ ਕਾਨੂੰਨੀ ਜਾਨਾ ਜਿਹੜਾ ਉਹ ਬੰਦ ਕਰੋ ਉਹ ਜਾਨ ਅਸੀਂ ਡੱਕਦੇ ਨਹੀਂ ਉਹ ਜਾਨ ਪੜ੍ਹ ਲਿਖ ਕੇ ਜਾ ਪੜ੍ਹਾਈ ਕਰਨ ਜਾਣ ਜਾਂ ਨੌਕਰੀ ਲੈਣ ਜਾਣ ਪੜ੍ਹ ਲਿਖ ਕੇ ਚੰਗੇ ਢੰਗ ਨਾਲ ਕਾਨੂੰਨੀ ਤੌਰ ਤੇ ਜਾਣ ਸੋ ਜਿਹੜੇ ਬੰਦੇ ਇਦਾਂ ਜਾਂਦੇ ਆ ਇਹ ਰਸਤਾ ਜਿਹੜਾ ਠੀਕ ਨਹੀਂਗਾ ਉਹ ਆਪਣੇ ਆਪ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਆ ਆਪਣੇ ਪਤਵਾਦਾਂ ਦਾ ਇੰਨਾ ਪੈਸਾ ਜਿਹੜਾ ਉਹ ਵੇਸਟ ਕਰਦੇ 50 50 ਲੱਖ 60 60 ਲੱਖ ਜਿਹੜਾ ਟਰੈਵਲ ਏਜੰਟਾਂ ਨੂੰ ਦੇ ਦਿਆ ਇਹ ਦਾ ਸਟਾਫ ਜਿਹੜਾ ਪਨੋ ਬੰਦ ਜਿਹੜਾ ਕਰਨਾ ਚਾਹੀਦਾ। ਦਾ ਸਭ ਕੁਝ ਆਇਲੈਂਡ ਸੈਂਟਰ ਵੀ ਜਿਹੜੇ ਕੈਨਸਲ ਕੀਤੇ ਗਏ ਨੇ ਲਾਇਸੈਂਸ ਆ ਜਿਵੇਂ ਲੈਣ ਦੇ ਸ਼ੁਰੂ ਕਰ। ਅਸੀਂ ਬਲ ਸਾਰੀਆਂ ਚੀਜ਼ਾਂ ਚੈੱਕ ਕਰਦੇ। ਜਿਹੜੇ ਆਇਲੈਂਡ ਸੈਂਟਰ ਨੇ ਉਹਨਾਂ ਦਾ ਕੰਮ ਤੇ ਪੜਾਉਣਾ, ਆਇਲੈਂਡਸ ਤਿਆਰ ਕਰਾਉਣਾ। ਬਾਦੋਂ ਅੱਗੇ ਸੌਦਾ ਕਰਨ ਲੱਗ ਜਾਂਦੇ ਲੋਕਾਂ ਦਾ ਉਹ ਵੀ ਚੈੱਕ ਕੀਤੇ ਅਸੀਂ। ਉਹ ਅਸੀਂ ਸਿੱਧਾ ਜਿਹਾ ਇੱਕ ਗੱਲ ਹੈ ਜੀ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮੁਰਖੀ ਤਸਕਰੀ ਦੇ ਸ਼ਾਮਲ ਹੈ। ਚਾਹੇ ਉਹ ਆਇਲੈਂਡ ਸੈਂਟਰ ਆ, ਚਾਹੇ ਉਹ ਟਰੈਵਲ ਏਜੰਟਾ, ਚਾਹੇ ਉਹ ਇਮੀਗ੍ਰੇਸ਼ਨ ਵਾਲਾ ਜੋ ਜਿਹੜਾ ਚੋਲਾ ਸ਼ਾਪ ਟਰੈਵਲ ਏਜੰਟ ਤੋਂ ਦੇਫਰ ਦੇ ਪਿੰਨਾਂ ਦੇ ਵਿੱਚ ਕੋਈ ਵੀ ਕਿਦਾਂ ਦਾ ਵੀ ਆ ਹਰ ਬੰਦੇ ਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਤੋਂ ਸੈਂਟਰ ਵਗੈਰਾ ਸਾਦੇ ਬੰਦੇ ਮੰਤਰੀ ਮਨੋਗਲ ਕੱਟਰ ਨੇ ਕਾਲ ਬਿਆਨ ਤਾਂ ਜਿਹੜੇ ਰਿਪੋਰਟ ਉਹ ਕਹਾਰੇ ਉਹ ਅਪਰਾਧੀ ਉਹਨਾਂ ਨੂੰ ਧਰਮੀ ਕਰਨ ਦੀ ਲੋੜ ਨਹੀਂ ਕਿਵੇਂ ਦੇ ਦੇ ਉਹਨਾਂ ਦਾ ਬਿਆਨ ਮੇਰਾ ਖਿਆਲ ਹੈ ਕਿ ਖੱਤਰ ਸਾਹਿਬ ਹਿੰਦੁਸਤਾਨ ਦੀ ਬੀਜੇਪੀ ਸਰਕਾਰ ਦੇ ਕੇਂਦਰੀ ਮੰਤਰੀ ਆ ਜੋ ਬੀਜੇਪੀ ਦੀ ਪਾਲਸੀ ਆ ਜੋ ਬੀਜੇਪੀ ਦੀ ਇੱਥੇ ਲਾਈਨ ਆ ਜੋ ਕੁਝ ਬੀਜੇਪੀ ਦੇ ਲੀਡਰ ਬੋਲਦੇ ਆ ਉਹੀ ਖੱਟਰ ਸਾਹਿਬ ਬੋਲੇ ਉਹਨਾਂ ਦਾ ਬਿਆਨ ਜਿਹੜਾ ਬੜਾ ਘਟਿਆ ਨਿੰਦਨਯੋਗ ਹੈ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜਿਹੜੇ ਬੰਦੇ ਆ ਸਰ ਇਹ ਮਤਲਬ ਪੇਟ ਲਈ ਰੋਟੀ ਲਈ ਉਹਨਾਂ ਦੇ ਅੱਛਾ ਚ ਜਾਣਾ ਚਾਹੁੰਦੇ ਸੀਗੇ ਇਹ ਬੰਦਿਆਂ ਨੇ ਕੋਈ ਮਤਲਬ ਜਿਹੜਾ ਇਹ ਅਪਰਾਧ ਹੀ ਨਹੀਂ ਗੇ ਇਹ ਅਪਰਾਧ ਦਾ ਸ਼ਿਕਾਰ ਹੋਇਆ ਜੇ ਸਰਕਾਰਾਂ ਖੱਟਰ ਸਾਹਿਬ ਨੂੰ ਪੁੱਛੋਗੇ 14 ਦੇ ਵਿੱਚ ਮਤਲਬ ਜਿਹੜਾ ਮੋਦੀ ਸਾਹਿਬ ਜਦੋਂ ਆਏ ਸੀ ਤਾਂ ਕਿਹਾ 2009 2 ਮਤਲਬ ਜੇ ਜਿਹੜੀ 2 ਕਰੋੜ ਨੌਕਰੀ ਸਾਲ ਦੀ ਬੀਜੇਪੀ ਸਰਕਾਰ ਦਿਆ ਕਰੂਗੀ ਤੇ 14 ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲਓ ਕਿ ਮਤਲਬ 10 ਸਾਲ 11 ਸਾਲ ਹੋ ਗਿਆ ਜੇ ਹੁਣ ਤੱਕ ਉਹ ਦੇ ਦਿੰਦੇ ਤੇ 22 ਕਰੋੜ ਲੋਕਾਂ ਨੂੰ ਨੌਕਰੀ ਮਿਲ ਜਾਣੀ ਚਾਹੀਦੀ ਸੀ ਜਦੋਂ ਆਪਾਂ ਨੌਕਰੀਆਂ ਨਹੀਂ ਦਿੱਤੀਆਂ ਤੇ ਜੇ ਕੋਈ ਰੋਟੀ ਰੋਟੀ ਜੀ ਜਾ ਰਿਹਾ ਉਹ ਗੈਰਕਾਨੂੰਨੀ ਐਨਾ ਹੀ ਆ ਨਾ ਉਹ ਜਾ ਰਿਹਾ ਇਹੋ ਵੱਤ ਉਹਨੇ ਕੋਈ ਗੈਰਕਾਨੂੰਨੀ ਕਬ ਕੋਈ ਨਹੀਂ ਕੀਤਾ ਸੋ ਮੈਂ ਖੱਤਰ ਦੇ ਬਿਆਨ ਦੀ ਘੋਰ ਨਿੰਦਾ ਕਰਦਾ ਇੱਕ ਜੁਮਿਹਰਤ ਬੰਦੇ ਵੱਲੋਂ ਇਦਾਂ ਦਾ ਬਿਆਨ ਦੇਣਾ ਕੀ ਇੱਕ ਦੇ ਅੱਗੇ ਵਿਚਾਰੇ ਸਤਾਏ ਆ ਬਜਾਏ ਦੇ ਕਿ ਆਪਾਂ ਉਹਨਾਂ ਨੂੰ ਢਾਸ ਦਈਏ ਉਹਨਾਂ ਨੂੰ ਬਲੋ ਜਿਹੜਾ ਹੌਸਲਾ ਦੇਈਏ ਉਹਨਾਂ ਦੀ ਸਰਕਾਰ ਦੇ ਬਾਰੇ ਆਪਾਂ ਮਤ ਕਰੀਏ ਮਤ ਕਰਦੇ ਵੀ ਜਾਏ ਆਪਾਂ ਉਹਨਾਂ ਨੂੰ ਪਰਾਦੀ ਮੰਨਦੇ ਆਂ ਉਹ ਪਰਾਦੀ ਕਿੱਦਾਂ ਨੇ ਖੱਟਰ ਸਾਹਿਬ ਦੱਸ ਸਕਦੇ ਆ ਉਹ ਪਰਾਦੀ ਉੱਥੇ ਤੋਂ ਹੋ ਸਕਦੇ ਆ ਅਮਰੀਕਾ ਵਾਸਤੇ ਇੰਡੀਆ ਜਿਹੋ ਉਹਨਾਂ ਨੇ ਕਿਹੜਾ ਅਪਰਾਧ ਕੀਤਾ ਸੋ ਖੱਟਰ ਸਾਹਿਬ ਦਾ ਬਿਆਨ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦੇ ਜਿਹੜੀ ਅਗਲੰਗ ਲੰਘਣਾ ਹੋਈ ਆ ਉਹਦੀ ਫੇਵਰਤ ਜਾਂਦਾ ਔਰ ਜਿਹੜੀ ਬੀਜੇਪੀ ਦੀ ਕੱਟੜਵਾਦ ਸੋਚ ਆ ਉਹਦੇ ਹੱਕ ਜਾਂਦਾ ਉਹਨਾਂ ਦਾ ਬਿਆਨ ਜਿਹੜਾ ਉਹ ਮਨੁੱਖਤਾ ਦੇ ਖਿਲਾਫ ਹੈ ਇਸ ਕਰਕੇ ਮੈਂ ਉਹਨਾਂ ਦੇ ਬਿਆਨ ਦੀ ਕੜੀ ਨਿੰਦਾ ਕਰਦਾ ਮੈਂ ਮੈਂ ਅਨਾਉਂਸ ਕਰਦਾ ਕਿ ਸਾਡੀ ਸਰਕਾਰ ਆਮ ਆਦੀ ਪਾਰਟੀ ਦੀ ਸਰਕਾਰ ਸਦਾ ਭਗਵਾਨ ਸੇਕ ਦੀ ਸਰਕਾਰ ਪੰਜਾਬ 'ਚ ਜਿੰਨੇ ਵੀ ਸਾਡੇ ਬੰਦੇ ਆਉਣਗੇ ਸਭ ਨੂੰ ਗਲੇ ਲਾਵਾਂਗੇ ਸਭ ਨੂੰ ਜਿੰਨੇ ਜੋਗੇ ਆ ਉਹਨਾਂ ਦੀ ਮਤ ਕਰਾਂਗੇ ਇਹ ਕੋਈ ਉਹਨਾਂ ਨੂੰ ਅਪਰਾਧੀ ਨਹੀਂ ਮੰਨਦੇ ਅਸੀਂ ਸਮਝਦੇ ਹਾਂ ਕਿ ਉਹ ਰੋਟੀ ਦੋਜੀ ਲਈ ਗਏ ਹੀ ਨਹੀਂ ਗੱਲ ਬਣੀ ਉਹ ਵਾਪਸ ਆ ਗਏ ਤੇ ਜਿਹੜਾ ਵਾਪਸ ਆ ਗਿਆ ਤੇ ਟ੍ਰੈਵਲ ਜੈਂਟਾ ਦੇ ਖਿਲਾਫ ਕਾਰਵਾਈ ਕਰਨੀ ਸਾਡੀ ਡਿਊਟੀ ਬਣਦੀ ਉਹ ਅਸੀਂ ਕਰ ਰਹੇ ਹਾਂ ਨਾਲ ਜਿਹੜਾ ਵੀ ਕੋਈ ਬੰਦਾ ਸੈੱਟ ਕਰਨ ਵਾਲਾ ਉਹਨੂੰ ਆਪਾਂ ਸੈੱਟ ਵੀ ਕਰਾਂਗੇ ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈ ਕਿਉਂਕਿ ਅੱਜ ਸੀਐਮ ਸਾਹਿਬ ਹਾਈ ਲੈਵਲ ਮੀਟਿੰਗ ਵੀ ਕਰਦੀ ਆ ਪੰਜਾਬ ਦੇ ਐਸਐਸਪੀ ਡੀਸੀ ਟੀਪੀ ਸਾਰਿਆਂ ਨਾਲ ਬਲਡੋਜ ਰੈਸ਼ਨ ਚਲਾਇਆ ਜਾ ਰਿਹਾ ਪੰਜਾਬ ਦੇ ਵਿੱਚ ਦੇਖੋ ਅਸੀਂ ਪਹਿਲਾਂ ਤੋਂ ਕਹਿੰਦੇ ਆਏ ਹਾਂ ਜਿਹੜੇ ਬੰਦੇ ਪਿੰਡਾਂ ਦੇ ਵਿੱਚ ਨਸ਼ਾ ਵੇਚਦੇ ਆ ਮੈਂ ਅੱਜ ਖਾਸ ਤੌਰ ਤੇ ਜਿਹੜੇ ਅਜਨਾਲੇ ਦੇ ਵਿੱਚ ਵਧਾਨ ਸਬਾਲ ਕਾਇਦੇ ਨਾਲਾ ਜਾਇਦਾਦ ਦਾ ਜਸਸੀ ਜਿਹੜੇ ਬੰਦੇ ਉੱਥੇ ਨਸ਼ਾ ਵੇਚਦੇ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਚੇਤਾਵਨੀ ਦੇਣੀ ਚਾਹੁੰਦਾ ਕਿ ਆਪਣੇ ਆਪ ਹੀ ਹਟ ਜਾਣ ਨਹੀਂ ਤੇ ਜੋ ਪੰਜਾਬ ਦੇ ਸ਼ੁਰੂ ਹੋਇਆ ਅੱਜ ਮੁੱਖ ਮੰਤਰੀ ਸਾਹਿਬ ਅਸਲ ਮੀਟਿੰਗ ਚੱਲ ਰਹੀ ਹੈ ਉਹਨਾਂ ਨੇ ਡੀਸੀ ਤੇ ਐਸਐਸਪੀ ਸੱਦੇ ਅਸਾਂ ਦੇ ਅਸੀਂ ਸਹਰਮਤ ਜਿਹੜਾ ਨਸ਼ਾ ਹੈ ਜੋ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਖਤਮ ਕਰਾਂਗੇ ਉਹ ਅਸੀਂ ਜਲਦੀ ਖਤਮ ਕਰਨ ਜਾ ਰਹੇ ਚਾਹੇ ਸਾਨੂੰ ਬਲਡੋਜੇ ਚੁਲੋਣੇ ਪੈਣ ਚਾਹੇ ਕੁਝ ਵੀ ਕਰਨਾ ਪਵੇ ਜਿਹੜੇ ਬੰਦੇ ਨਸ਼ਾ ਤਸਕਰ ਐਸਾ ਉਹਨਾਂ ਨੂੰ ਕਿਸੇ ਵੀ ਕਿਸੇ ਵੀ ਦਰਮਾਹ ਨਹੀਂ ਕੀਤਾ ਜਾਊਗਾ ਉਹ ਜੋ ਵੀ ਕਰਨਾ ਪਿਆ ਉਹਨਾਂ ਦੇ ਖਿਲਾਫ ਕਰਾਂਗੇ ਸੋ ਹਿਨਾਇਤ ਜਿਹੜਾ ਕੋਈ ਜੇ ਕੋਈ ਬੰਦਾ ਇਦਾਂ ਦਾ ਕੰਮ ਕਰਦਾ ਸਾਡੇ ਹਲਕੇ ਦੇ ਵਿੱਚ ਰਾਜਸਾਹਿਬ ਜਿਹੜਾ ਇਦਾਂ ਦਾ ਕੰਮ ਕਰਦਾ ਤੇ ਮੇਰੀ ਉਹਨਾਂ ਤੋਂ ਬੇਨਤੀ ਆ ਬਈ ਹਟਜੋ ਨਹੀਂ ਹਟੋਗੇ ਤੇ ਤਿਆਰ ਰਹੋ ਬਡੋਜੇ ਦੇ ਇਦਨ ਵੀ ਆਉਣਗੇ ਅਸੀਂ ਕਿਸ ਨੂੰ ਨਸ਼ੇ ਵਾਲੇ ਬੰਦੇ ਨੂੰ ਦੀ ਬਖਸ਼ਾ ਕੇ ਭਾਵੇਂ ਜੋ ਮਰਜ਼ੀ ਹੋ ਜਾਏ ਕਿਉਂਕਿ ਪੁਲਸ ਦੀ ਵੀ ਮਿਲਣੀ ਪਉਤ ਹੁੰਦੀ ਹੈ ਕਈ ਦੀ ਪੈਦਲ ਦਾ ਸਰਕਾਰਿਆਂ ਨੇ ਵੀ ਐਕਸ਼ਨ ਹੋਵੇਗਾ ਸਰ ਬਿਲਕੁਲ ਹੋਏਗਾ ਅੱਜ ਉਸੇ ਕਰਕੇ ਮੀਟਿੰਗ ਹੈ ਜੇ ਕੋਈ ਪੁਲਸ ਅਧਿਕਾਰੀ ਥੱਲੇ ਕਿ ਨਸ਼ਾ ਤਸਕਰ ਦਾ ਰਵਿਆ ਤਾਂ ਉਹਦੇ ਖਿਲਾਫ ਵੀ ਕਰਾਂਗੇ ਕਿਉਂ ਦੀ ਕਰਾਂਗੇ ਜਿਹੜਾ ਵੀ ਬੰਦਾ ਰਲਿਆ ਉਹ ਬੰਦੇ ਦੇ ਖਿਲਾਫ ਜਿਹੜਾ ਨਸ਼ੇ ਨੂੰ ਖਤਮ ਕਰਦਾ ਜੀ ਨਸ਼ੇ ਦੇ ਮਤਲਬ ਇਸ ਤੰਦੇ ਦੇ ਵਿੱਚ ਜਿਹੜਾ ਬੰਦਾ ਵੀ ਸ਼ਾਮਲ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਰਿਸ਼ਤਾਜਾਰ ਨੂੰ ਲੈ ਕੇ ਕੀ ਚੇਤਾਵਨੀ ਹੈ ਅਧਿਕਾਰੀਆਂ ਨੂੰ